ਹਾਂਜੀ ਦੋਸਤੋ, ਤੁਹਾਡੇ ਵਾਸਤੇ ਆਪਾਂ ਖੇਤੀਬਾੜੀ ਵਾਸਤੇ ਛੋਟੇ Mini tractor ਲੈ ਕੇ ਆ ਗਏ। ਤੁਸੀਂ ਦੇਖ ਸਕਦੇ ਹੋ ਵੀ ਇਹ ਰੂਟਾਵੀਟਰ ਇਹਦੇ ਲੱਗਿਆ ਹੋਇਆ, ਰੂਟਾਵੀਟਰ ਜੋ ਛੋਟਾ ਰੂਟਾਵੀਟਰ ਕਹਿ ਸਕਦੇ ਹੋ, Mini rotavator ਦੇਖ ਸਕਦੇ ਹੋ। ਜੋ ਇਹਦੀ ਕੀਮਤ ਦੀ ਗੱਲ ਕਰੀਏ, ਕੀਮਤ ਇਹਦੀ ਦੋ ਲੱਖ ਚੌਦਾਂ ਹਜ਼ਾਰ ਰੁਪਏ ਦੇ ਵਿੱਚ ਦੋਸਤੋ ਇਹ ਮਿਲੂਗਾ। ਬਾਕੀ ਸਬਸਿਡੀ ਇਹਦੇ ਉੱਪਰ ਉਪਲਬਧ ਆ, ਪੈਂਹਠ ਹਜ਼ਾਰ ਦੀ ਸਬਸਿਡੀ ਆ ਜੂਗੀ। ਦੇਖ ਸਕਦੇ ਹੋ Mini tractor ਆ। ਸਾਰੇ ਟਰੈਕਟਰ ਤੁਹਾਨੂੰ ਇਹ ਦਿਖਾਉਂਦੇ ਆ ਆਪਾਂ, ਇਕੱਲੇ ਇਕੱਲੇ ਦਾ ਰੇਟ ਵੀ ਦੱਸਦੇ ਆ। ਆਹ ਟਰੈਕਟਰ ਆ ਗਿਆ, ਇਹਦੇ ਬਾਅਦ ਇਹ 'ਤੇ ਥੋੜ੍ਹਾ ਜਿਹਾ ਵੱਡਾ ਰੂਟਾਵੀਟਰ ਆ, ਇਹ ਵੱਡਾ ਰੂਟਾਵੀਟਰ ਆ ਗਿਆ ਦੋਸਤੋ। ਇਹ ਵੀ ਕੰਡੀਸ਼ਨ ਤੁਸੀਂ ਤੁਹਾਡੇ ਸਾਹਮਣੇ ਆ, ਬਿਲਕੁਲ ਤੁਹਾਨੂੰ ਦਿਖਾ ਰਹੇ ਆ। ਤੇ ਗੱਲ ਕਰੀਏ ਇਹਦੀ ਵੀ ਕੀਮਤ ਦੀ ਦੋਸਤੋ, ਇਹਦੀ ਕੀਮਤ ਦੋ ਲੱਖ ਪੰਤਾਲੀ ਹਜ਼ਾਰ ਦੀ ਆ, ਸਬਸਿਡੀ ਫਿਫਟੀ ਪਰਸੈਂਟ ਆ ਇਹਦੇ ਉੱਪਰ ਵੀ। ਤੇ ਤੁਸੀਂ ਕੰਡੀਸ਼ਨ ਇਹਦੀ ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ। ਬਾਕੀ ਸਾਰੇ ਗੇਅਰ ਗੂਰ ਇਹਦੇ ਲੱਗੇ ਹੋਏ ਨੇ ਦੋਸਤੋ। ਤੇ ਬਾਕੀ ਉਸ ਤੋਂ ਬਾਅਦ ਆ ਗਿਆ ਆਹ ਵਾਲਾ ਟਰੈਕਟਰ, ਇਹ ਸਿੰਗਲ ਹਲ ਆ, ਇਹਦੇ ਪਿੱਛੇ ਜੋ ਮਰਜ਼ੀ ਤੁਸੀਂ ਪਾ ਸਕਦੇ ਹੋ, ਛੋਟਾ। ਇਹ ਵੀ ਦੇਖ ਸਕਦੇ ਹੋ, ਇਹਦੇ ਇੱਧਰਲੇ ਪਾਸੇ ਰੂਟਾਵੀਟਰ ਲੱਗਿਆ ਹੋਇਆ। ਇਹਦੀ ਕੀਮਤ ਅਠਾਸੀ ਹਜ਼ਾਰ ਰੁਪਈਏ ਦੋਸਤੋ। ਸਬਸਿਡੀ ਇਹਦੇ ਉੱਪਰ ਵੀ ਫਿਫਟੀ ਪਰਸੈਂਟ ਆ। ਇਹ ਸੰਦਾਂ ਦੇ ਉੱਪਰ ਤੁਹਾਨੂੰ ਸਬਸਿਡੀ ਉਪਲਬਧ ਜ਼ਰੂਰ ਹੋਊਗੀ। ਉਸ ਤੋਂ ਬਾਅਦ ਆ ਗਿਆ ਦੋਸਤੋ ਇਹ ਵਾਲਾ ਟਰੈਕਟਰ, ਇਹ ਉੱਪਰ ਚੱਕਿਆ ਜਾਂਦਾ, ਇਹਦੇ ਸਟੈਂਡ ਵੀ ਲੱਗਿਆ ਹੋਇਆ ਤੇ ਵੱਡਾ ਸਿਸਟਮ ਲੱਗਿਆ ਹੋਇਆ ਇਹਦੇ ਉੱਪਰ ਵੀ।
ਇਹ ਭਾਜੀ ਹੈਗਾ ਅਰਾਊਂਡ ਮੇਰੇ ਹਿਸਾਬ ਨਾਲ ਪੱਚੀ ਸੌ ਤਿੰਨ ਹਜ਼ਾਰ ਦਾ।
ਤੇ ਇਹਦੀ ਕੀਮਤ ਦੀ ਗੱਲ ਕਰੀਏ ਦੋਸਤੋ, ਕੀਮਤ ਹੈਗੀ ਇਹਦੀ
ਕੀਮਤ ਇਹਦੀ ਅੱਸੀ ਹਜ਼ਾਰ ਰੁਪਈਆ, ਪੰਜਾਹ ਪਰਸੈਂਟ ਇਹਤੇ ਵੀ ਸਬਸਿਡੀ ਮਿਲੂਗੀ ਤੁਹਾਨੂੰ, ਪੰਜਾਹ ਪਰਸੈਂਟ ਦੀ ਸਬਸਿਡੀ।
ਬਾਕੀ ਆਹ ਦੇਖ ਸਕਦੇ ਹੋ ਤੁਸੀਂ, ਇਹ ਚੀਜ਼ਾਂ ਵੀ ਇਹਨਾਂ ਦੇ ਉੱਪਰ ਨਾਲ ਜੁੜ ਜਾਂਦੀਆਂ ਨੇ। ਆਹ ਹਲ ਜੁੜ ਜਾਂਦੇ ਨੇ, ਤਿੰਨ ਹਲ ਨੇ, ਉਹ ਤੋਂ ਬਾਅਦ ਆਹ ਵੀ ਜੁੜ ਜਾਂਦਾ ਦੋਸਤੋ, ਤੇ ਆਹ ਸਿੰਗਲ ਹਲ ਵੀ ਜੁੜ ਜਾਂਦਾ ਆ। ਦੇਖ ਸਕਦੇ ਹੋ ਵੱਖੋ ਵੱਖਰੇ ਤੁਹਾਨੂੰ ਇਹ ਚੀਜ਼ਾਂ ਮਿਲ ਜਾਣਗੀਆਂ। ਆਹ ਵੀ ਦੇਖ ਸਕਦੇ ਹੋ, ਇਹ ਵੀ ਇਹਦੇ ਨਾਲ ਚੈਨ ਜੁੜ ਜਾਂਦੀ ਹੈ। ਉਸ ਤੋਂ ਬਾਅਦ ਗੱਲ ਕਰੀਏ ਇਹਦੀ, ਤੇ ਇਹ ਮਾਡਲ ਉਹ ਤੋਂ ਛੋਟਾ ਦੋਸਤੋ। ਇਹਦੀ ਵੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਇਹਦੀ ਕੀਮਤ ਦੀ ਗੱਲ ਕਰੀਏ ਦੋਸਤੋ, ਸੱਤਰ ਹਜ਼ਾਰ ਰੁਪਈਆ ਇਹਦੀ ਕੀਮਤ ਆ, ਫਿਫਟੀ ਪਰਸੈਂਟ ਇਹਦੇ ਉੱਪਰ ਵੀ ਸਬਸਿਡੀ ਮਿਲ ਜੂਗੀ। ਜੋ ਮੇਲੇ ਦੇ ਵਿੱਚ ਛੂਟ ਆ, ਅੱਠ ਹਜ਼ਾਰ ਰੁਪਈਆ ਛੂਟ ਆ, ਫਿਫਟੀ ਪਰਸੈਂਟ ਤੁਹਾਨੂੰ ਸਬਸਿਡੀ ਆਊਗੀ, ਉਹ ਆਊਗੀ ਪੱਕਾ। ਗੱਲ ਕਰੀਏ ਇਸ ਦੀ ਦੋਸਤੋ, ਇਹ ਵੀ ਦੇਖ ਸਕਦੇ ਹੋ ਤੁਸੀਂ, ਸਿੰਗਲ ਹਲ ਆ। ਸਿੰਗਲ ਹਲ ਦੇ ਵਿੱਚ ਇਹਦੇ ਵਿੱਚ ਇਹ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜੀ ਇਹਦੀ ਕੀਮਤ ਆ ਪੈਂਹਠ ਹਜ਼ਾਰ ਰੁਪਈਆ, ਮੇਲੇ ਦੇ ਵਿੱਚ ਅੱਠ ਹਜ਼ਾਰ ਦੀ ਛੂਟ ਆ, ਪੰਜਾਹ ਪਰਸੈਂਟ ਇਹਦੇ ਵੀ ਸਬਸਿਡੀ ਤੁਹਾਨੂੰ ਮਿਲੂਗੀ। ਹੁਣ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਆਹ ਵਾਲੀ ਗੱਡੀ ਆ ਜੂਗੀ ਇਹਨਾਂ ਦੀ। ਇਹਦੀ ਕੀਮਤ ਵੀ ਪਝੱਤਰ ਹਜ਼ਾਰ ਰੁਪਈਏ ਆ, ਅੱਠ ਹਜ਼ਾਰ ਮੇਲੇ 'ਚ ਛੂਟ ਆ, ਪੰਜਾਹ ਪਰਸੈਂਟ ਸਬਸਿਡੀ ਆ ਜੂਗੀ। ਲੈ ਦੋਸਤੋ, ਇਹ ਵੀ ਦੇਖ ਸਕਦੇ ਹੋ ਤੁਸੀਂ, ਨਵੀਂ ਮਸ਼ੀਨ ਆ। ਇਹਦੇ ਬਾਰੇ ਵੀ ਤੁਸੀਂ ਇਹਦੇ ਵੀ ਕਰੋ ਦਰਸ਼ਨ। ਸੈਲਫ ਸਟਾਰਟ ਗੱਡੀ ਹੈ ਇਹ ਵੀ, ਤੇ ਟਾਇਰ ਟੂਰ ਲੱਗੇ ਹੋਏ ਨੇ ਆ, ਕਟਰ ਵਾਲੇ ਦਾ ਚੱਕਿਆ ਜਾਂਦਾ ਆ। ਗੱਲ ਕਰੀਏ ਇਹਦੀ ਕੀਮਤ ਦੀ ਦੋਸਤੋ, ਪੰਜ ਲੱਖ ਪੈਂਤੀ ਹਜ਼ਾਰ ਦੀ ਇਹ ਕੀਮਤ ਆ ਇਹਦੀ। ਪੰਜ ਲੱਖ ਪੈਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵਾਲੀ ਚੀਜ਼ ਮਿਲ ਜੂਗੀ। ਤੇ ਗੱਲ ਕਰੀਏ ਸਬਸਿਡੀ ਦੀ, ਸਬਸਿਡੀ ਇਹਦੇ ਉੱਪਰ ਵੀ ਦੋਸਤੋ ਪੰਜਾਹ ਪਰਸੈਂਟ ਸਬਸਿਡੀ ਆ ਜੂਗੀ। ਢਾਈ ਲੱਖ ਰੁਪਏ ਸਬਸਿਡੀ ਆ ਦੋਸਤੋ, ਦਸ ਹਜ਼ਾਰ ਰੁਪਏ ਮੇਲੇ ਦੇ ਵਿੱਚ ਛੂਟ ਆ।
ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਕਾਲ ਕਰਕੇ ਤੁਸੀਂ ਕੋਈ ਵੀ ਟਰੈਕਟਰ, ਛੋਟਾ Mini tractor ਮੰਗਾਉਣਾ ਹੈ ਤੇ ਪੰਜਾਹ ਪਰਸੈਂਟ ਸਬਸਿਡੀ ਇਹਨਾਂ ਦੇ ਉੱਪਰ ਤੁਸੀਂ ਮੰਗਵਾ ਸਕਦੇ ਹੋ। ਧੰਨਵਾਦ, ਸ਼ੇਅਰ ਕਰ ਦਿਓ ਵੀਡੀਓ।